ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੁਧਿਆਣਾ ਪੱਛਮ ਦੀ ਜਿਮਨੀ ਚੋਣ ਦੇ ਵਿੱਚ ਲੜਾਈ ਤੇਜ਼ ਹੋ ਗਈ ਹੈ। ਕੱਲ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਪੇਪਰ ਦਾਖਲ ਕਰਤੇ ਤੇ ਦੂਜੇ ਪਾਸੇ ਪਰਉਪਕਾਰ ਸਿੰਘ ਘੁੰਮਣ, ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਪੇਪਰ ਦਾਖਲ ਕਰਤੇ। ਕਾਂਗਰਸ ਨੇ ਵਾਹਵਾ ਇਕੱਠ ਕੀਤਾ ਸੀ, ਕਾਫੀ ਏਕਾ ਦਿਖਾਇਆ। ਉੱਥੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਭੁਪੇਸ਼ ਬਘੇਲ, ਕਿਸ਼ੋਰ ਕੁਮਾਰ, ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ, ਬਹੁਤ ਸਾਰੇ ਲੀਡਰ ਜਿਹੜੇ ਉਹਨਾਂ ਨੇ ਆਪਣੀ ਏਕਤਾ ਦਿਖਾਤੀ। ਤੇ ਉਹ ਦੂਜੇ ਪਾਸੇ ਸੁਖਬੀਰ ਬਾਦਲ ਤੋਂ ਬਿਨਾਂ ਭੁੰਦੜ ਸਾਹਿਬ, ਚੀਮਾ, ਮਹੇਸ਼ਇੰਦਰ ਗਰੇਵਾਲ, ਹੀਰਾ ਸਿੰਘ ਗਾਬੜੀਆ, ਹੋਰ ਸਾਰੇ ਸੀ। ਪਰ ਆਹ ਵੀਡੀਓ ਮੈਂ ਉਸ ਬਾਰੇ ਨਹੀਂ ਪਾ ਰਿਹਾ। ਇਸ ਵੀਡੀਓ 'ਚ ਤਾਂ ਮੈਂ ਜ਼ਿਕਰ ਕਰਨਾ ਕਿ ਲੁਧਿਆਣਾ ਪੱਛਮੀ ਦੇ ਵਿੱਚ ਜੋ ਇੱਕ ਵੱਡਾ ਮੁੱਦਾ ਬਣਨ ਜਾ ਰਿਹਾ ਹੈ, ਉਹਦੇ ਬਾਰੇ ਭਗਵੰਤ ਮਾਨ ਕੀ ਕਹਿ ਰਹੇ ਨੇ। ਮੁੱਦਾ ਬਣ ਰਿਹਾ ਹੈ ਜਿਹੜੇ ਲੁਧਿਆਣਾ ਦੀ 32 ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਅਸਲ ਦੇ ਵਿੱਚ ਇਹ ਚਾਰ ਜ਼ਿਲ੍ਹਿਆਂ ਦੀ ਜ਼ਮੀਨ ਹੈ। ਸਭ ਤੋਂ ਜ਼ਿਆਦਾ ਜ਼ਮੀਨ ਲੁਧਿਆਣੇ ਦੀ ਹੈ, 24,311 ਏਕੜ ਜ਼ਮੀਨ ਜਿਹਤੇ ਅਰਬਨ ਅਸਟੇਟ ਵਸਾਉਣੀ ਹੈ ਉਹਦੇ। ਬਾਕੀ ਤਾਂ ਚਲੋ ਥੋੜ੍ਹੇ ਤੋਂ ਪੰਜ ਸੱਤ ਪਿੰਡ ਮੋਗਾ ਦੇ, ਫਿਰੋਜ਼ਪੁਰ ਦੇ, ਨਵਾਂ ਸ਼ਹਿਰ ਦੇ ਨੇ, ਜ਼ਿਆਦਾ ਪਿੰਡ ਲੁਧਿਆਣੇ ਦੇ ਨੇ। ਹੁਣ ਲੁਧਿਆਣੇ ਦੀ ਗੱਲ ਹੋਵੇ ਤੇ ਲੁਧਿਆਣੇ ਦੀ ਇਲੈਕਸ਼ਨ ਹੋਵੇ, ਉਹਦੇ 'ਚ ਇਹ ਮੁੱਦਾ ਬਣਨਾ ਹੀ ਹੈ। ਸ਼ਾਇਦ ਇਸੇ ਕਰਕੇ ਮਾਨ ਸਾਹਿਬ ਜਦੋਂ ਕੱਲ੍ਹ ਬਠਿੰਡੇ ਸੀ, ਉੱਥੇ ਜਿਸ ਤਰੀਕੇ ਨਾਲ ਉਹਨਾਂ ਨੇ ਜਸਟੀਫਾਈ ਕੀਤਾ ਇਸ ਸਕੀਮ ਨੂੰ, ਕੀ ਕਹਿ ਰਹੇ ਸੀ? ਕਹਿੰਦੇ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਨਾ, ਪੰਜਾਬ ਸਰਕਾਰ ਜਿਹੜੀ ਲੈ ਰਹੀ ਹੈ ਲੈਂਡ, ਇਹ ਕਿਸਾਨਾਂ ਲਈ ਤਾਂ ਬਹੁਤ ਵਧੀਆ, ਉਹਨਾਂ ਦੇ ਪੱਕੀ ਆਮਦਨ ਦਾ ਹੀਲਾ ਬਣੂ ਇਹ। ਪਹਿਲਾਂ ਉਹਨਾਂ ਨੇ ਕੱਲ੍ਹ ਕਿਹਾ ਸੀ ਕਿ 1 ਕਰੋੜ ਦੇ 4 ਕਰੋੜ ਮਿਲਣਗੇ। ਹਰਪਾਲ ਸਿੰਘ ਚੀਮਾ ਨੇ ਵੀ ਇਹ ਕਿਹਾ ਸੀ, 400 ਗੁਣਾ ਫਾਇਦਾ ਹੋਊ ਕਿਸਾਨਾਂ ਨੂੰ, ਯਾਨੀ ਫਾਇਦੇ ਗਿਣਾ ਰਹੇ ਨੇ। ਉਹ ਕਹਿੰਦੇ ਦੇਖੇ ਵੀ ਰੌਲਾ ਪਾ ਰਹੇ ਨੇ, ਇਹ ਬੜੀ ਕਿਸਾਨ ਪੱਖੀ ਹੈ ਇਹ ਸਾਡੀ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਤੇ ਇਹ ਸਾਡੇ ਜਿੱਥੇ ਸੂਬੇ ਦੇ ਵਿਕਾਸ ਨੂੰ ਹੁਲਾਰਾ ਦੇਊ, ਉੱਥੇ ਕਿਸਾਨਾਂ ਦਾ ਵੀ ਵਿਕਾਸ ਕਰੂ। ਹੁਣ ਗੱਲ ਗੇੜ 'ਚ ਨਹੀਂ ਹੈ, ਦੱਸਿਆ ਨਹੀਂ ਕਿ ਪਿੰਡ ਦੇ ਕਿਸਾਨ ਜਿਹੜੇ ਜ਼ਮੀਨ ਦੇਣਗੇ ਤਾਂ ਠੀਕ ਹੈ, ਜਿਹੜੇ ਬਾਕੀ ਪਿੰਡ ਉੱਜੜਨਗੇ, ਜਿਹੜੇ ਬਾਕੀ ਬੰਦੇ ਵਿਹੜੇ ਵਾਲੇ, ਲੈਂਡਲੈਸ ਜਿਹੜੇ ਨੇ, ਗਰੀਬ ਬੰਦੇ ਨੇ, ਉਹਨਾਂ ਦਾ ਵਿਕਾਸ ਕਿਵੇਂ ਹੋਊ, ਉਹਦੇ ਲਈ ਕੀ ਇਹ ਨੀਤੀ ਕਰੂ। ਇੱਧਰ ਤਾਂ 1 ਏਕੜ ਮਗਰ ਚਲੋ 1000 ਗਜ਼ ਦੇ ਦੋਗੇ, ਉਹ ਵੀ ਉਦੋਂ ਜਦੋਂ ਡਿਵੈਲਪ ਹੋ ਗਿਆ ਉਦੋਂ ਫਾਇਦਾ ਹੋਊ, ਜਾਂ 200 ਗਜ਼ ਦਾ ਕਮਰਸ਼ੀਅਲ ਪਲਾਟ, ਇਹ ਨੀਤੀ ਹੈ ਇਹਦੇ 'ਚ। ਲੇਕਿਨ ਮਾਨ ਸਾਹਿਬ ਤਾਂ ਬਿਲਕੁਲ ਜਸਟੀਫਾਈ ਕਰ ਰਹੇ ਸੀ। ਕਹਿੰਦੇ ਇਹ ਵੀ ਗੱਲ ਸਮਝ ਨਹੀਂ ਆਈ, ਕਹਿੰਦੇ ਜਿਹੜੀ ਖੇਤੀ ਹੈ ਉਹ ਲਾਹੇਵੰਦ ਦਾ ਧੰਦਾ ਨਹੀਂ ਹੈ। ਤੇ ਹੁਣ ਲੋਕ ਲਾਹੇਵੰਦ ਦਾ ਧੰਦਾ ਨਹੀਂ ਰਹੀ ਖੇਤੀ, ਖੇਤੀ ਕਰਨੀ ਛੱਡ ਦੇਣ। ਇਸ ਤਰ੍ਹਾਂ ਹੀ ਹੋਊ ਜਿਵੇਂ ਇਹ ਬਣਾ ਰਹੇ ਨੇ, ਜਿਵੇਂ ਵਿਕਾਸ ਫਿਰ ਲੋਕਾਂ ਦੀ ਗਿਣਤੀ ਵੱਧ ਰਹੀ ਹੈ, ਪਾਪੂਲੇਸ਼ਨ ਵੱਧ ਰਹੀ ਹੈ, ਆਊ ਕਿੱਥੋਂ ਖਾਣਾ? 80 ਕਰੋੜ ਨੂੰ ਜਿਹੜਾ ਫ੍ਰੀ ਜਾਂਦਾ ਅਨਾਜ ਕਿੱਥੋਂ? ਜੇ ਇਹੀ ਸੋਚਣ ਲੱਗ ਗਏ, ਜੇ ਤੁਹਾਡਾ ਵਿਕਾਸ ਦਾ ਇਹੀ ਮਾਡਲ ਹੈ ਵੀ ਖੇਤੀ ਨੂੰ ਬੰਦ ਕਰ ਦਿਓ ਤੇ ਇਸ ਤਰ੍ਹਾਂ ਸ਼ੁਰੂ ਕਰ ਦਿਓ ਕੰਮ ਅਰਬਨਾਈਜੇਸ਼ਨ, ਕੀ ਇਹ ਵਿਕਾਸ ਦਾ ਮਾਡਲ ਮਾਨ ਸਾਹਿਬ ਠੀਕ ਹੈ? ਸਵਾਲ ਤਾਂ ਇਹ ਵੀ ਹੈ। ਖੈਰ, ਉਹ ਕਹਿੰਦੇ ਦੇਖੋ ਸਾਡਾ ਉਦੇਸ਼ ਤਾਂ ਇਹੀ ਹੈ ਕਿ ਕਿਸਾਨਾਂ ਦੀ ਆਮਦਨ ਦਾ ਇੱਕ ਪੱਕਾ ਸਰੋਤ, ਇੱਕ ਸਥਾਈ ਸਰੋਤ ਪੈਦਾ ਕਰ ਦਈਏ। ਤੇ ਨਾਲ ਉਹਨਾਂ ਨੇ ਜਿਹੜੀ ਗੱਲ ਲਗਾਤਾਰ ਕਹਿ ਰਹੇ ਨੇ ਕਿ ਕਿਸਾਨਾਂ ਦੀ ਸਹਿਮਤੀ ਹੋਊਗੀ, ਇਹ ਜਿਹੜੀ ਹੈ ਧੱਕਾ ਨਹੀਂ ਹੋਊਗਾ, ਧੱਕੇ ਨਾਲ ਨਹੀਂ ਕਰਾਂਗੇ ਅਸੀਂ ਜਿਹੜੀ ਅਕਵਾਇਰ। ਦੇਖੋ, ਇਹ ਗੱਲ ਨਹੀਂ ਹੈ। ਇੱਥੇ ਵੀ ਸਵਾਲ ਇਹ ਉੱਠਦਾ ਹੈ, ਮੰਨ ਲਓ ਕਿ ਇੱਕ ਪਿੰਡ ਦੇ ਵਿੱਚ ਜਿਹੜਾ ਹੈ 10 ਕਿਸਾਨਾਂ ਨੇ ਦੇਤੀ, ਉਹਦੇ ਵਿਚਾਲੇ ਦੋ ਕਿਸਾਨ ਕਹਿੰਦੇ ਅਸੀਂ ਨਹੀਂ ਦੇਣੀ, ਉਹਦਾ ਕੀ ਹੋਊਗਾ? ਜਾਂ 15 ਪਿੰਡਾਂ ਨੇ ਦੇਤੀ, ਦੋ ਪਿੰਡ ਕਹਿੰਦੇ ਅਸੀਂ ਨਹੀਂ ਜ਼ਮੀਨ ਦਿੰਦੇ, ਤੇ ਉਹ ਵਿਚਾਲੇ ਫਿਰ ਪਿੰਡ ਰਹਿਣਗੇ? ਪੋਸੀਬਲ ਨਹੀਂ ਨਾ ਇਹ। ਤੇ ਫਿਰ ਇਹ ਕਿਉਂ ਕਹਿ ਰਹੇ ਹਾਂ ਆਪਾਂ? ਕਿਉਂਕਿ ਆਲਰੇਡੀ ਐਕਟ 'ਚ ਪ੍ਰੋਵੀਜ਼ਨ ਹੈ ਵੀ ਤੁਸੀਂ ਲੈ ਸਕਦੇ ਹੋ, ਅਕਵਾਇਰ ਕਰ ਸਕਦੇ ਹੋ। ਤੇ ਘਬਰਾਹਟ ਆ ਨਾ, ਤੁਸੀਂ ਕਹਿੰਦੇ ਹੋ ਘਬਰਾ ਜਿਹੜੇ ਵਿਰੋਧੀ ਧਿਰਾਂ ਕਰਦੀਆਂ ਨੇ, ਇਹ ਵੀ ਤਾਂ ਗੁੰਮਰਾਹਕੁੰਨ ਗੱਲ ਹੈ ਨਾ। ਖੈਰ, ਮਾਨ ਸਾਹਿਬ ਨੇ ਇਹ ਗੱਲ ਕੀਤੀ, ਲੇਕਿਨ ਮਾਨ ਸਾਹਿਬ ਨੂੰ ਇਹ ਗੱਲ ਦਾ ਅਹਿਸਾਸ ਸੀ ਕਿ ਦੋ ਹੀ ਜ਼ਿਆਦਾ ਤਕੜਾ ਵਿਰੋਧ ਹੋ ਰਿਹਾ ਦੋ ਪਾਸਿਓਂ। ਇੱਕ ਤਾਂ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ ਤੇ ਦੂਜਾ ਵਿਰੋਧ ਕਰ ਰਹੇ ਨੇ ਅਕਾਲੀ। ਇਹ ਦੋਨਾਂ ਤੇ ਫਿਰ ਇਹ ਕੱਲ੍ਹ ਬਰੇ। ਮਤਲਬ ਕਿਸਾਨ ਜਥੇਬੰਦੀਆਂ ਤਾਂ ਲਗਾਤਾਰ ਹੀ ਉਹ ਕਰ ਰਹੀਆਂ ਨੇ, ਜੇ ਤੇ ਅਕਾਲੀਆਂ ਦਾ ਪਤਾ ਹੀ ਹੈ ਕਿ ਸੁਖਬੀਰ ਸਿੰਘ ਬਾਦਲ ਤਾਂ ਹਿੱਕ ਥਾਪੜ ਕੇ ਕਹਿ ਗਏ ਗਲਾਡਾ ਦੇ ਸਾਹਮਣੇ ਜਦੋਂ ਰੋਸ ਪ੍ਰਦਰਸ਼ਨ ਕਰ ਰਹੇ ਸੀ, ਕਹਿੰਦੇ ਅਸੀਂ ਤਾਂ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਣਾ, ਇਹ ਕਬਜ਼ਾ ਕਰ ਰਹੀ ਹੈ ਸਰਕਾਰ। ਤੇ ਉਹ ਤਾਂ ਕਹਿੰਦੇ ਸਰਕਾਰ ਅਸਲ, ਉਹ ਤਾਂ ਇਹ ਵੀ ਕਹਿੰਦੇ ਨੇ ਵੀ ਸਰਕਾਰ ਤਾਂ ਕੁਛ ਦਿਨ ਹੈ, 27 ਤੱਕ ਹੈ, ਡਿਵੈਲਪਮੈਂਟ ਦੇ ਲੱਗਣੇ 20 ਸਾਲ, ਇਹਨਾਂ ਨੂੰ ਕੀ ਫਾਇਦਾ ਹੈ? ਉਹ ਦੱਸਦੇ ਨੇ ਇਹਨਾਂ ਨੂੰ ਇਹ ਕਮਿਸ਼ਨ ਖਾਣਗੇ, ਇਹ ਕਰਨਗੇ, ਉਹ ਤਾਂ ਇਹਨਾਂ ਦੇ। ਤੇ ਮਾਨ ਸਾਹਿਬ ਕਹਿੰਦੇ ਇਹਨਾਂ ਨੂੰ ਪਤਾ ਹੈ। ਮਾਨ ਸਾਹਿਬ ਕਹਿੰਦੇ ਇਹਨਾਂ ਨੂੰ ਬਿਲਕੁਲ ਪਤਾ ਵੀ ਹੋਊਗਾ, ਸੁਖਬੀਰ ਸਿੰਘ ਬਾਦਲ 10 ਸਾਲ ਪਾਵਰ 'ਚ ਰਹੇ ਤੇ ਪਤਾ ਕਿਉਂ ਨਹੀਂ? ਤੇ ਉਹ ਤਾਂ ਅਸਲ ਆਪ ਹੀ ਦੱਸ ਬੈਠੇ। ਜਦੋਂ ਗੱਦਾਰ ਕਿਹਾ ਮਨਪ੍ਰੀਤ ਇਆਲੀ ਨੂੰ ਤੇ ਅਗਲੀ ਸਟੇਟਮੈਂਟ ਇਹੀ ਸੀ ਕਿ ਜੇ ਮੈਂ ਬਾਈਪਾਸ ਕੱਢੀ ਤਾਂ ਅਮੀਰ ਹੋਇਆ। ਤੇ ਉਹ ਕਹਿੰਦਾ ਮੇਰੀ ਜੱਦੀ ਜਾਇਦਾਦ ਹੈ, ਇਹ ਕਹਿੰਦਾ ਮੈਂ ਕੀਤਾ। ਲੇਕਿਨ ਇਹ ਤਾਂ ਗੱਲ ਤਾਂ ਸਮਝ ਆ ਗਈ, ਭਗਵੰਤ ਮਾਨ ਇੱਥੇ ਠੀਕ ਹੈ ਕਿ ਵੀ ਜਦੋਂ ਕਿਤੇ ਕਰਨਾ ਹੁੰਦਾ ਪਹਿਲਾਂ ਜ਼ਮੀਨਾਂ ਖਰੀਦ ਲਓ ਤੇ ਉਸ ਤੋਂ ਬਾਅਦ ਜਦੋਂ ਸੜਕ ਕੱਢਣੀ ਹੈ ਆਪਦੇ ਬੰਦਿਆਂ ਤੋਂ ਮਹਿੰਗੀਆਂ ਖਰੀਦ ਲਓ, ਤੇ ਇਹ ਤਾਂ ਚੱਲਦਾ ਹੈ। ਉਹ ਹੋਰ ਤਾਂ ਛੱਡੋ, ਰਾਮ ਮੰਦਰ ਜਿਹੜਾ ਬਣਿਆ ਹੈ, ਇਹਦੇ 'ਚ ਵੀ ਤਾਂ ਇਹੀ ਕੁਛ ਹੋਇਆ। ਤਾਂ ਇਹ ਸਾਰੇ ਕਿਤੇ ਹੀ ਚੱਲ ਰਿਹਾ। ਖੈਰ, ਮਾਨ ਸਾਹਿਬ ਨੂੰ ਪਤਾ ਸੀ ਵੀ ਅਕਾਲੀ ਵਿਰੋਧ ਕਰ ਰਹੇ ਨੇ, ਇੱਕ ਤਾਂ ਅਕਾਲੀਆਂ ਤੇ ਉਹ ਬਰੇ, ਤੇ ਦੂਜਾ ਫਿਰ ਕਿਉਂਕਿ ਬਲਬੀਰ ਸਿੰਘ ਰਾਜੇਵਾਲ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਕੱਲੀ ਕੱਲੀ ਗੱਲ ਦਾ ਵਿਰੋਧ ਕੀਤਾ ਜਿਹੜੀ ਲੈਂਡ ਪੂਲਿੰਗ ਤੇ। ਉਹ ਕਹਿੰਦੇ ਇਹ ਤਾਂ ਇਹ ਨੀਤੀ ਅਸੀਂ ਇਹਦਾ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿਉਂਕਿ ਕਿਸਾਨਾਂ ਨੂੰ ਉਜਾੜਨ ਦੀ ਨੀਤੀ ਹੈ, ਇਹਦੇ ਨਾਲ ਕਿਸਾਨ ਉੱਜੜ ਜਾਣਗੇ। ਇਹ ਬਲਬੀਰ ਸਿੰਘ ਰਾਜੇਵਾਲ ਕਹਿਣਾ ਸੀ। ਤੇ ਨਾਲ ਹੀ ਜਿਵੇਂ ਉਧਰ ਕਿਹਾ ਸੁਖਬੀਰ ਸਿੰਘ ਬਾਦਲ ਨੇ, ਬਲਬੀਰ ਸਿੰਘ ਰਾਜੇਵਾਲ ਵੀ ਕਹਿੰਦਾ ਅਸੀਂ ਨਹੀਂ ਕਹਿੰਦਾ ਕਬਜ਼ਾ ਹੋਣ ਦੇਵਾਂਗੇ, ਗ੍ਰਾਮ ਪੰਚਾਇਤਾਂ ਬੁਲਾਵਾਂਗੇ ਤੇ ਵਿਰੋਧ ਕਰਾਂਗੇ। ਗ੍ਰਾਮ ਪੰਚਾਇਤਾਂ ਮਤੇ ਵੀ ਪਾਸ ਕਰ ਰਹੀਆਂ ਨੇ, ਇਹ ਵੀ ਤੁਹਾਨੂੰ ਮੈਂ ਦੱਸਦਾ। ਤੇ ਜਿਹੜੀ ਲੋਕਾਂ ਨੇ ਤਾਂ ਪੁੱਛਿਆ ਨਹੀਂ ਨਾ ਗਿਆ। ਤੇ ਫਿਰ ਦੂਜੇ ਪਾਸੇ ਬਲਬੀਰ ਸਿੰਘ ਰਾਜੇਵਾਲ ਨੇ ਇੱਕ ਹੋਰ ਗੱਲ ਦੱਸੀ, ਕਹਿੰਦੇ ਅਸੀਂ ਆਮ ਲੋਕਾਂ ਨੂੰ ਜਾਗਰੂਕ ਕਰਨਾ ਹੈ ਸਾਰੇ ਮਸਲਿਆਂ ਤੇ। ਕਿਵੇਂ ਕਰਾਂਗੇ? ਸੈਮੀਨਾਰ ਕਰਾਂਗੇ, ਅਸੀਂ ਪਾਣੀਆਂ ਤੇ ਸੈਮੀਨਾਰ ਕਰਾਂਗੇ, ਅਸੀਂ ਹਰ ਮਸਲੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ। ਇੱਕ ਉਹਨਾਂ ਨੇ ਨਵੀਂ ਗੱਲ ਹੋਰ ਦੱਸੀ ਰਾਜੇਵਾਲ ਨੇ, ਕਹਿੰਦੇ ਪੋਸਟਰ ਵਾਰ ਸ਼ੁਰੂ ਕਰਨ ਜਾ ਰਹੇ ਅਸੀਂ। ਪੋਸਟਰ ਵਾਰ ਦੇ ਵਿੱਚ ਪੋਸਟਰ ਰਾਹੀਂ ਲੋਕਾਂ ਨੂੰ ਸਮਝਾਵਾਂਗੇ ਕਿ ਵੀ ਆਹ ਧੋਖਾ ਹੋ ਰਿਹਾ ਤੁਹਾਡੇ ਨਾਲ। ਤੇ ਨਾਲ ਫਿਰ ਉਹ ਕਹਿੰਦੇ ਆ ਜਿਹੜੇ ਹਾਈਵੇ ਬਣੇ ਨੇ ਇਹ ਇੱਦਾਂ ਦੇ ਹਰ 10 ਕਿਲੋਮੀਟਰ ਦੀ ਫੂਡ ਕੋਰਟ ਖੁੱਲਣਗੇ। ਇਹ ਗੱਲ ਤਾਂ ਠੀਕ ਹੈ, ਫੂਡ ਕੋਰਟ ਤਾਂ ਖੁੱਲਣਗੇ। ਆ ਜਦੋਂ ਮੈਂ ਇੱਥੋਂ ਟੋਲ ਪਲਾਜ਼ਾ ਪਟਿਆਲੇ ਤੋਂ ਜੇ ਰਾਜਪੁਰਾ ਨੂੰ ਜਾਈਏ, ਮੈਂ ਹੈਰਾਨ ਹੋ ਗਿਆ ਜਦੋਂ ਦੇਖਿਆ ਕਿ ਉੱਥੇ ਨਾਲ ਹੀ ਟੱਪਦਿਆਂ ਨੂੰ ਹੀ ਉੱਥੇ ਮੈਕਡੋਨਲਡ ਤੇ ਹੋਰ ਬੜੇ ਬ੍ਰਾਂਡਡ ਸਾਰੇ ਉੱਥੇ ਪਏ। ਫਿਰ ਜੇ ਰਾਜਪੁਰੇ ਤੋਂ ਚੰਡੀਗੜ੍ਹ ਜਾਏ ਉੱਥੇ ਵੀ ਇਹ ਕੁਛ ਹੈ। ਇਹ ਕੋਈ ਤਾਂ ਖੁੱਲ੍ਹ ਰਹੇ ਨੇ, ਉਹ ਕਹਿੰਦੇ ਖੁੱਲਣਗੇ, ਜਿਸ ਕਾਰਨ ਜਿਹੜੇ ਬਾਜ਼ਾਰ ਫੇਲ ਹੋ ਜਾਣਗੇ। ਰਾਜੇਵਾਲ ਦਾ ਇਹ ਕਹਿਣਾ। ਉਹ ਕਹਿੰਦੇ ਜਿਵੇਂ ਜਿਹੜੇ ਫਲਿੱਪਕਾਰਟ ਨੇ ਜਾਂ ਐਮਾਜ਼ੋਨ ਨੇ ਸਾਡੇ ਬਾਜ਼ਾਰ ਦਾ ਸ਼ੇਅਰ ਲੈ ਲਿਆ ਨਾ 4-5 5%, ਉਵੇਂ ਇਹ ਲੋਕਾਂ ਨੂੰ ਖਤਮ ਕਰ ਦੇਣਗੇ। ਅਸੀਂ ਤਾਂ ਜਿਹੜੇ ਵਪਾਰੀਆਂ ਨੂੰ ਵੀ ਤਾਂ ਦੱਸਦੇ ਵੀ ਤੁਹਾਡਾ ਵੀ ਨੁਕਸਾਨ ਹੈ, ਜਿਹੜੀ ਇਹ ਉਹਨੇ ਕੀਤਾ। ਸੋ ਇੱਕ ਪਾਸੇ ਮਾਨ ਸਾਹਿਬ ਹੱਕ 'ਚ ਬੋਲ ਰਹੇ ਨੇ ਲੈਂਡ ਪੂਲਿੰਗ ਦੇ, ਜਿਹੜਾ ਬਲਬੀਰ ਸਿੰਘ ਰਾਜੇਵਾਲ ਜਾਂ ਕਿਸਾਨ ਜਥੇਬੰਦੀਆਂ ਵਿਰੋਧ 'ਚ ਬੋਲ ਰਹੀਆਂ ਨੇ। ਤੀਜਾ ਸੁਖਬੀਰ ਸਿੰਘ ਬਾਦਲ ਤਾਂ ਦਾਅਵਾ ਕਰਦੇ ਨੇ ਕਿਸੇ ਵੀ ਹਾਲਤ 'ਚ ਨਹੀਂ ਦੇਣਾ। ਫਿਰ ਮਾਨ ਸਾਹਿਬ ਨੇ ਕੀ ਕਿਹਾ, ਜਾਣੀ ਵਾਰ ਉਲਟ ਵਾਰ, ਦੋਸ਼ ਪ੍ਰਤੀ ਦੋਸ਼। ਮਾਨ ਸਾਹਿਬ ਕਹਿੰਦੇ ਜੀ, ਕੱਲ੍ਹ ਬਠਿੰਡੇ ਜਦੋਂ ਬੋਲੇ, ਕਹਿੰਦੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਨਾ, ਇਹ ਝੂਠ ਫੈਲਾ ਰਹੀਆਂ ਨੇ, ਇਹ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੀਆਂ ਨੇ, ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਕਿਸਾਨ ਦੀਆਂ, ਇਹ ਯੂਨੀਅਨਾਂ ਨੂੰ ਆਪ ਤਾਂ ਕਹਿੰਦੇ ਜਿਹੜਾ ਹੈ ਤਿਣਕਾ ਤਿਣਕਾ ਹੋਈਆਂ ਫਿਰਦੀਆਂ ਨੇ, ਅੱਡ ਅੱਡ ਨੇ, ਇੱਕ ਚ ਏਕਾ ਨਹੀਂ ਹੈ। ਇੱਕ ਤਾਂ ਉਹਨਾਂ ਨੇ, ਦੂਜਾ ਕਹਿੰਦਾ ਇਹ ਜਿਹੜੇ ਦੁਕਾਨਾਂ ਚਲਾ ਰਹੇ ਨੇ, ਜਿਹੜੇ ਲੀਡਰ ਨੇ, ਕਿਸਾਨਾਂ ਦੇ ਨਾਂ ਤੇ ਇਹ ਦੁਕਾਨਾਂ ਖੋਲ੍ਹੀ ਬੈਠੇ ਨੇ, ਇਹ ਆਪਦਾ ਫਾਇਦਾ ਦੇਖ ਰਹੇ ਨੇ, ਇਹ ਗੈਰ ਕਾਨੂੰਨੀ ਕੰਮ ਕਰਦੇ ਨੇ, ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਪੈਸਾ ਇਕੱਠਾ ਕੀਤਾ ਹੈ, ਕਰੋੜਾਂ ਰੁਪਏ ਇਕੱਠੇ ਕੀਤੇ ਨੇ ਤੇ ਕਹਿੰਦੇ ਆਪ ਇਹ ਜਾਇਦਾਦਾਂ ਦੇ ਮਾਲਕ ਬਣ ਰਹੇ ਨੇ। ਇਹ ਉਹਨਾਂ ਨੇ ਹੋਰ ਕਿਹੜੀ ਗੱਲ ਕੀਤੀ? ਇਹਨਾਂ ਕਿਸਾਨ ਲੀਡਰਾਂ ਚੋਂ ਕਈ ਹੋਟਲਾਂ ਦੇ ਮਾਲਕ ਨੇ, ਕਈ ਹਸਪਤਾਲਾਂ 'ਚ ਹਿੱਸਾ ਪਾਈ ਫਿਰਦੇ ਨੇ। ਬੜਾ ਬੁਰੀ ਤਰੀਕੇ ਨਾਲ ਕੱਲ੍ਹ ਮਾਨ ਸਾਹਿਬ ਬੋਲ ਰਹੇ ਸੀ। ਖੇਤੀ ਸੰਕਟ ਬਾਰੇ ਕਹਿੰਦੇ ਚੁੱਪ ਨੇ ਇਹ, ਉੱਥੇ ਨਹੀਂ ਬੋਲਦੇ। ਲੈ ਮੈਂ ਕਹਿੰਦੇ ਮੈਂ ਬਹਿਸ ਲਈ ਚੁਣੌਤੀ ਦਿੰਦਾ, ਮੇਰੇ ਨਾਲ ਕਰੋ ਗੱਲ, ਤੁਸੀਂ ਆ ਕੇ ਮੇਰੇ ਨਾਲ ਬਹਿਸ ਕਰੋ। ਮਾਨ ਸਾਹਿਬ, ਕਾਹਨੂੰ ਤੁਸੀਂ ਇਹ ਕਰਦੇ ਹੋ ਬਹਿਸ ਤੁਸੀਂ? ਇਹ ਤਾਂ ਚਲੋ ਚੁਣੌਤੀ ਦੇਣ ਲਈ ਤਾਂ ਵਧੀਆ ਗੱਲ ਹੈ, ਪਰ ਉਹ ਪੂਰੀ ਤਿਆਰੀ 'ਚ ਨੇ। ਉਹ ਮੋਦੀ ਸਰਕਾਰ ਨਾਲੇ ਜਦੋਂ ਬਹਿਸ ਕਰਦੇ ਸੀ ਤਾਂ ਹੀ ਬਿੱਲ ਵਾਪਸ ਹੋਏ ਨੇ। ਖੈਰ, ਮਾਨ ਸਾਹਿਬ ਨੇ ਕਹਿਤਾ। ਫਿਰ BBMB ਦੇ ਮੁੱਦੇ ਤੇ ਕਹਿੰਦੇ ਚੁੱਪ ਬੈਠੇ ਰਹੇ, ਉਦੋਂ ਕਿਉਂ ਨਹੀਂ ਬੋਲੇ? ਵੈਸੇ ਮੈਨੂੰ ਤਾਂ ਲੱਗਿਆ ਰਾਜੇਵਾਲ ਬੋਲਿਆ, ਤੁਹਾਡੇ ਕਦੇ ਯਾਦ ਹੈ ਤਾਂ ਤੁਸੀਂ ਜ਼ਰੂਰ ਮੈਨੂੰ ਲਿਖਿਓ। ਇਹਨਾਂ ਨੇ BBM ਦੇ ਮੁੱਦੇ ਤੇ ਲਗਾਤਾਰ ਕਿਹਾ, ਉਦੋਂ ਵੀ ਕਿਹਾ ਸੀ ਜਦੋਂ ਮੈਂਬਰ ਪਾਵਰ ਹਟਾਇਆ ਸੀ, ਉਦੋਂ ਵੀ ਬੋਲੇ ਸੀ। ਖੈਰ, ਫਿਰ ਇਹਨਾਂ ਤੇ ਹੋਰ ਕਹਿੰਦੇ, ਇਹ ਕਹਿੰਦੇ ਵੀ ਬੇਤੁਕੇ ਮੁੱਦਿਆਂ ਤੇ ਤਾਂ ਚੱਕ ਕੇ ਇਹ ਆਪਦਾ ਬੋਲੀ ਜਾਂਦੇ ਨੇ, ਦੁਕਾਨਾਂ ਚਲਾ ਰਹੇ ਨੇ, ਲੇਕਿਨ ਜਿਹੜੇ ਗੰਭੀਰ ਸੰਜੀਦਾ ਮੁੱਦੇ ਨੇ ਉਹਨਾਂ ਤੇ ਚੁੱਪ ਧਾਰ ਲੈਂਦੇ ਨੇ। ਵੈਸੇ ਮੈਨੂੰ ਨਹੀਂ ਪਤਾ ਕਿਹੜੇ ਮੁੱਦੇ ਤੇ ਚੁੱਪ ਧਾਰੀ ਹੈ ਕਿਸੇ ਕਿਸਾਨ ਜਥੇਬੰਦੀ ਨੇ। ਹਾਂ, ਵਿੱਚ ਕਿਸਾਨਾਂ ਦੇ ਆਪਦੇ ਮਸਲੇ ਜ਼ਰੂਰ ਨੇ, ਹੋ ਸਕਦਾ ਜਿਹੜੀਆਂ ਗੱਲਾਂ ਤੁਸੀਂ ਵੀ ਕਹਿੰਦੇ ਹੋ ਪੈਸੇ ਪੂਸੇ ਦੀ ਹੋਵੇ, ਮੈਨੂੰ ਨਹੀਂ ਉਹਦੇ ਬਾਰੇ ਪਤਾ, ਲੇਕਿਨ ਤੁਹਾਡਾ ਕਹਿਣਾ ਵੀ ਸਿਰਫ ਤੇ ਸਿਰਫ ਇਹ ਜਿਹੜੇ ਕਿਸਾਨ ਨੇ ਇਹ ਆਪਦੇ ਹਿੱਤਾਂ ਦੀ ਪੂਰਤੀ ਕਰਦੇ ਨੇ, ਕਿਸਾਨ ਮਸਲਿਆਂ ਨੂੰ ਨਹੀਂ ਚੱਕਦੇ, ਇੱਥੇ ਥੋੜ੍ਹਾ ਜਿਹਾ ਮੈਨੂੰ ਇਤਰਾਜ਼ ਹੈ। ਸੋ ਮਾਨ ਸਾਹਿਬ ਥੋੜ੍ਹਾ ਜਿਹਾ ਦੇਖ ਕੇ, ਲੇਕਿਨ ਮਾਨ ਸਾਹਿਬ ਇਕੱਲੇ ਇੱਥੇ ਨਹੀਂ, ਇਹਨਾਂ ਦਾ ਜਵਾਬ ਦਿੱਤਾ, ਅਕਾਲੀਆਂ ਦਾ ਵੀ ਆ ਜਾਊ। ਸੁਖਬੀਰ ਸਿੰਘ ਬਾਦਲ, ਕਿਉਂਕਿ ਉਹ ਵੀ ਰੌਲਾ ਪਾ ਰਿਹਾ ਲੈਂਡ ਪੂਲਿੰਗ ਦੇ ਖਿਲਾਫ। ਕੱਲ੍ਹ ਉਹਨੂੰ ਕਹਿੰਦੇ, ਇਹ ਕਹਿੰਦੇ ਕਾਹਦੇ ਅਕਾਲੀ ਲੀਡਰ ਨੇ, ਇਹ ਤਾਂ ਇਹੋ ਜਿਹੇ ਅਕਾਲੀ ਨੇ ਜਿਹੜੇ ਆਪਣੇ ਮਫਾਦ ਖਾਤਰ SGPC ਨੂੰ ਵਰਤੀ ਜਾਂਦੇ ਨੇ, ਸ਼੍ਰੋਮਣੀ ਕਮੇਟੀ ਨੂੰ ਵਰਤੀ ਜਾਂਦੇ ਨੇ, ਅਕਾਲ ਤਖਤ ਨੂੰ ਵਰਤੀ ਜਾਂਦੇ ਨੇ। ਇਹ ਤਾਂ ਕਹਿੰਦੇ ਕੁਝ ਵੀ ਕਰ ਸਕਦੇ ਨੇ, ਇਹ ਤਾਂ ਧਰਮ ਨੂੰ ਵਰਤਦੇ ਨੇ, ਇਹ ਆਪਦੇ ਸੌੜੇ ਹਿੱਤਾਂ ਲਈ ਧਰਮ ਨੂੰ ਵਰਤ ਰਹੇ ਨੇ। ਗੱਲ ਤਾਂ ਤੁਹਾਡੀ ਠੀਕ ਹੈ ਮਾਨ ਸਾਹਿਬ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਵਰਤ ਤਾਂ ਰਹੇ ਨੇ ਧਰਮ ਨੂੰ ਤੇ ਸਮਝਦੇ ਵੀ ਇਹੀ ਨੇ ਕਿ ਸਾਡੇ ਸਭ ਕੁਝ ਅਕਾਲ ਤਖਤ ਦੇ ਜਥੇਦਾਰ ਤਾਂ ਸਾਡੇ ਲਾਏ ਹੋਏ ਨੇ, ਸਾਡੇ ਅੰਡਰ ਨੇ, ਤਾਂ ਹੀ ਤਾਂ ਬੁਲਾ ਕੇ ਰਾਮ ਰਹੀਮ ਨੂੰ ਮਾਫੀ ਦਵਾਈ ਸੀ। ਗੱਲ ਤੁਹਾਡੀ ਠੀਕ ਹੈ, ਲੇਕਿਨ ਦੂਜੇ ਪਾਸੇ ਬਿਲਕੁਲ ਹੀ ਮਾਨ ਸਾਹਿਬ ਤਾਂ ਸਿੱਧੇ ਪਏ ਸੀ ਨਾ, ਕਹਿੰਦੇ ਇਹ ਅਕਾਲ ਤਖਤ ਦੇ ਹੁਕਮਾਂ ਨੂੰ ਆਪਦੇ ਢੰਗ ਨਾਲ ਪੇਸ਼ ਕਰਦੇ ਨੇ। ਉਹ ਤਾਂ ਜੀ ਕਰ ਹੀ ਰਹੇ ਨੇ ਦੋਨੇ ਪਾਸੇ। ਉਹ ਕਹਿੰਦੇ ਦੇਖੋ ਜੀ, ਅਸੀਂ ਤਾਂ ਜੀ ਅਕਾਲ ਤਖਤ ਦੇ 2 ਸਤੰਬਰ ਦੇ ਹੁਕਮਨਾਮੇ ਨੂੰ ਮੰਨ ਲਿਆ, ਤੇ ਦੂਜੇ ਪਾਸੇ ਉਹ ਕਹਿੰਦੇ ਭਗੌੜਾ ਦਲ ਹੈ, ਲੋਕਾਂ ਨੂੰ ਕਹਿੰਦੇ ਮੂਰਖ ਬਣਾਉਂਦੇ ਨੇ। ਲੋਕ ਹੁਣ ਮੂਰਖ ਬਣ ਜਾਣਗੇ ਮਾਨ ਸਾਹਿਬ?
ਜੇ ਤੁਹਾਨੂੰ ਲੱਗਦਾ ਕਿ ਲੋਕ ਮੂਰਖ ਬਣ ਜਾਣਗੇ, ਫਿਰ ਤਾਂ ਤੁਸੀਂ ਜਿਹੜੀ ਕੱਟੜ ਇਮਾਨਦਾਰ ਪਾਰਟੀ ਹੈ, ਉਹ ਤਾਂ ਕਾਮਯਾਬ ਹੋ ਜੂ। ਇੱਕ ਵਾਰੀ ਤਾਂ ਹੋ ਗਈ ਕਿ ਕਾਠ ਦੀ ਹਾਂਡੀ ਵਾਰ-ਵਾਰ ਚੜੂਗੀ? ਇਹ ਤਾਂ ਜੇ ਲੋਕ ਮੂਰਖ ਬਣਦੇ ਤਾਂ ਫਿਰ ਲੋਕਾਂ ਦੀ, ਫਿਰ ਜਿਹੜੇ ਮੂਰਖ ਹੈ ਤਾਂ ਫਿਰ ਲੋਕਾਂ ਦਾ ਉਹਨਾਂ ਦਾ ਕਸੂਰ ਹੋ ਗਿਆ। ਹੁਣ ਜਿਵੇਂ ਲੋਕ ਬੋਲਦੇ ਨੇ, 92 MLA ਦਿੱਤੇ ਨੇ, ਤੇ ਹੁਣ ਕਿਉਂ ਨਹੀਂ ਬੋਲਦੇ ਪੰਜਾਬੀ? ਤੇ ਵਿੱਚੋਂ ਵਿੱਚ ਕਹੀ ਜਾਂਦੇ ਨੇ ਸਾਡੇ ਨਾਲ ਠੱਗੀ ਵੱਜ ਗਈ, ਸਾਡੇ ਤੇ ਦਿੱਲੀ ਰਾਜ ਕਰਦੀ ਹੈ, ਵਿੱਚੋਂ ਵਿੱਚੋਂ ਕਹਿੰਦੇ ਨੇ, ਤੇ 27 ਚ ਬੋਲਣਗੇ। ਤੇ ਬਾਦਲ ਇੱਕ ਹੋਰ ਗੱਲ ਕੀਤੀ ਜਿਹੜੀ ਕਾਫੀ ਦਿਲਚਸਪ ਹੈ। ਉਹ ਇਹ ਕਹਿੰਦੇ ਨੇ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਤੇ ਜਿਹੜਾ ਬਿਕਰਮ ਮਜੀਠੀਆ ਹੈ, ਇਹ ਜੀਜਾ ਸਾਲਾ ਦੋਨੇ ਆਪਸ 'ਚ ਇਹਨਾਂ ਦੀ ਜਿਹੜੇ ਬੋਲ ਬਾਣੀ ਵੀ ਬੰਦ ਹੈ, ਆਪਸ 'ਚ ਬੋਲਦੇ ਨਹੀਂ ਹੈ ਇੱਕ ਦੂਜੇ ਨਾਲ। ਇਹ ਵੀ ਉਹਨਾਂ ਨੇ ਦੱਸਿਆ। ਦੇਖੋ, ਲੱਗਦਾ ਹੈ ਇਹ ਗੱਲ ਠੀਕ ਲੱਗਦੀ ਹੈ, ਕਾਫੀ ਦਿਨ ਹੋ ਗਏ ਫਰੇਮ 'ਚ ਇੱਕ 'ਚ ਦਿਖੇ ਨਹੀਂ, ਪਰ ਉਹ ਪਿੱਛੇ ਜਿਹੇ ਉਦੋਂ ਗਏ ਸੀ ਜਦੋਂ ਸਿਕਿਉਰਿਟੀ ਦਾ ਮਸਲਾ ਆਇਆ ਸੀ, ਇਹਦੇ ਘਰ ਗਏ ਸੀ ਮਜੀਠੀਆ ਦੇ। ਖੈਰ, ਮਾਨ ਸਾਹਿਬ ਨੇ ਇਹਨਾਂ ਨੂੰ ਕਹਿ ਕੇ ਇਹ ਲੁੱਟ ਦੇ ਕਰਕੇ, ਜਿਹੜਾ ਲੁੱਟ ਦਾ ਪੈਸਾ ਨਾ, ਉਹਦੇ ਕਾਰਨ ਝਗੜਾ ਹੋਇਆ ਜੀ। ਘਰ ਘਰ 'ਚ ਝਗੜੇ ਹੁੰਦੇ ਨੇ, ਉਹ ਵੱਖਰੀ ਗੱਲ ਹੈ। ਪਰ ਮੈਂ ਤੁਹਾਨੂੰ ਜਿਹੜਾ ਇਹ ਬਹੁਤ ਕੁਝ ਇੱਕ ਦੂਜੇ 'ਚ ਚੱਲ ਰਿਹਾ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਲੇਕਿਨ ਜੇ ਉਹਨੂੰ ਕਨਕਲੂਡ ਕਰਨਾ ਹੋਵੇ ਅੱਜ ਦੀ ਇਸ ਵੀਡੀਓ ਨੂੰ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਜਿਹਦੇ 'ਚ 24,311 ਏਕੜ 44 ਪਿੰਡਾਂ ਦੀ ਜ਼ਮੀਨ, ਚਾਰ ਜ਼ਿਲ੍ਹਿਆਂ ਦੇ ਪਿੰਡ ਨੇ ਉਹ, ਉਹਨਾਂ ਨੂੰ ਜੇ ਐਕਵਾਇਰ ਕਰਦੀ ਹੈ ਪੰਜਾਬ ਸਰਕਾਰ, ਤਾਂ ਸਰਕਾਰ ਹੈਗੀ ਆ ਸਾਰੀ 27 ਤੱਕ। ਉਦੋਂ ਬਾਅਦ ਇਸ ਜ਼ਮੀਨ ਕੀ ਬਣੂਗਾ ਕੋਈ ਪਤਾ ਨਹੀਂ, ਲੇਕਿਨ ਕਿਉਂ ਕਰ ਰਹੀ ਹੈ ਇਹ ਇੱਕ ਵੱਡਾ ਸਵਾਲ ਹੈ ਨਾ। ਇਹਨਾਂ ਨੂੰ ਪਤਾ ਵੀ 1.5 ਸਾਲ 'ਚ ਕੁਝ ਨਹੀਂ, ਕੋਈ ਵੀ ਜ਼ਮੀਨ ਇਸ ਤਰ੍ਹਾਂ ਦੀ ਡਿਵੈਲਪ ਹੋਣ ਦੇ ਲਈ 20 ਸਾਲ ਘੱਟੋ ਘੱਟ ਲੱਗਦੇ ਨੇ। ਤੇ ਤੁਸੀਂ ਅੱਜ ਜ਼ਮੀਨ ਲੈ ਲਓਗੇ ਤਾਂ ਉਹ ਤਾਂ ਵਾਹੀਯੋਗ ਜ਼ਮੀਨ ਲੈ ਲਈ ਇੱਕ ਵਾਰੀ, ਉਦੋਂ ਬਾਅਦ ਉਹ ਵਾਹ ਨਹੀਂ ਸਕਣਾ। ਡਿਵੈਲਪ ਜਦੋਂ ਹੋਊ, ਸੜਕਾਂ ਬਣ ਗਈਆਂ, ਬਿਜਲੀ ਦੀਆਂ ਤਾਰਾਂ, ਉਦੋਂ ਬਾਅਦ ਤੁਹਾਡੇ ਸੀਵਰੇਜ, ਬੜਾ ਕੁਝ ਪੈਣਾ ਹੈ। ਤੇ ਉਹ ਤਾਂ ਡਿਵੈਲਪਮੈਂਟ ਪੈਸਾ ਤਾਂ ਉਦੋਂ ਆਉਣਾ ਨਾ ਜੇ 400 ਗੁਣਾ ਵਧਣਾ ਹੈ ਤੁਹਾਡਾ। ਤੇ ਉਹ ਉਦੋਂ ਬਾਅਦ ਕਿਸਾਨ ਕਰਨਗੇ ਕੀ ਇੰਨੇ ਦਿਨਾਂ 'ਚ? ਤੇ ਜਿਹੜੇ ਲੈਂਡਲੈਸ ਨੇ ਉਹਨਾਂ ਲਈ ਕੀ ਸਕੀਮ ਹੈ? ਜਿਹੜੇ ਛੋਟੇ ਛੋਟੇ ਗਰੀਬ ਆਪਦੇ ਘਰਾਂ 'ਚ, ਪਿੰਡਾਂ 'ਚ, ਵਿਹੜਿਆਂ 'ਚ ਬੈਠੇ ਨੇ, ਉਹਨਾਂ ਕੋਲ ਤਾਂ ਕੋਈ ਜ਼ਮੀਨ ਨਹੀਂ, ਉਹਨਾਂ ਨੂੰ ਕਿਵੇਂ ਦੇਣਾ? ਕੀ ਹੈ ਤੁਹਾਡੇ ਕੋਲ ਸਕੀਮ? ਉਹਨਾਂ ਨੂੰ, ਜਿਹੜੇ ਲੋਕਾਂ ਨੂੰ ਕਿੱਥੇ ਵਸਾਉਣਾ ਹੈ? ਬਹੁਤ ਸਾਰੇ ਸਵਾਲ ਨੇ ਜਿਹੜੇ ਲੁਧਿਆਣਾ ਦੀ ਇਸ ਚੋਣ ਦੇ ਵਿੱਚ ਬਾਰ-ਬਾਰ ਉੱਠਣਗੇ ਤੇ ਮਾਨ ਸਾਹਿਬ ਤੁਹਾਨੂੰ ਜਵਾਬ ਦੇਣਾ ਪੈਣਾ ਹੈ, ਜਿਵੇਂ ਤੁਸੀਂ ਅੱਜ ਦਿੱਤਾ ਕਿ ਜੀ ਇਹ ਜਿਹੜੀ ਖੇਤੀ ਹੈ ਲਾਹੇਵੰਦ ਦਾ ਧੰਦਾ ਨਹੀਂ ਰਹੀ, ਤਾਂ ਇਹਦਾ ਮਤਲਬ ਲੋਕਾਂ ਨੂੰ ਤੁਸੀਂ ਇਹ ਸੁਨੇਹਾ ਦੇ ਰਹੇ ਹੋ ਕਿ ਖੇਤੀ ਛੱਡ ਦਿਓ, ਖੇਤੀ ਨੂੰ ਲਾਹੇਵੰਦ ਬਣਾਉਣ ਦੀ ਬਜਾਏ ਇਹ ਸੁਨੇਹਾ ਦਿੱਤਾ ਜਾ ਰਿਹਾ। ਬੜੇ ਸਵਾਲ ਨੇ, ਆਪਾਂ ਲਗਾਤਾਰ ਗੱਲ ਕਰਦੇ ਰਹਾਂਗੇ। ਪਿਆਰੇ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਜਾਂ ਲੱਗੀ, ਤਾਂ ਤੁਸੀਂ ਇਸ ਨੂੰ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਵੀ ਕਰ ਲਿਓ ਤੇ ਬਾਕੀ ਦੋਸਤਾਂ ਨੂੰ ਵੀ ਰਿਕਮੈਂਡ ਕਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।